ਹੈਲਥ ਪਲੱਸ ਪ੍ਰੋਗਰਾਮ 'ਚ ਅੱਜ ਅਸੀਂ ਤੁਹਾਨੂੰ ਲੈ ਕੇ ਚੱਲ ਰਹੇ ਹਾਂ ਵਿਜੇ ਪਾਲ ਹਸਪਤਾਲ, ਜੋ ਕਿ ਨੇੜੇ ਗਨੇਸ਼ ਨਗਰ ਬਸ ਸਟਾਪ, ਜੀ.ਟੀ. ਰੋਡ, ਬਠਿੰਡਾ ਵਿਖੇ ਆਪਣੀ ਸੇਵਾਵਾਂ ਦੇ ਰਿਹਾ ਹੈ। ਇਹ ਹਸਪਤਾਲ ਮਰੀਜ਼ਾਂ ਦੇ ਲਈ ਇੱਕ ਵਰਦਾਨ ਸਾਬਿਤ ਹੋ ਰਿਹਾ ਹੈ। ਡਾਕਟਰ ਅਰਵਿੰਦ ਭਠੇਜਾ ਮਰਦਾਨਾ ਰੋਗ, ਬੇਔਲਾਦ ਜੋੜਿਆਂ ਅਤੇ ਦੰਦਾਂ ਦੇ ਰੋਗਾਂ ਦੇ ਮਾਹਿਰ ਨੇ ਤੇ ਆਪਣੇ ਪਿਤਾ ਡਾਕਟਰ ਸਤਪਾਲ ਭਠੇਜਾ ਜੀ ਦੇ ਰਸਤੇ ਤੇ ਚੱਲਦੇ ਬਹੁਤ ਹੀ ਵਧੀਆ ਤਰੀਕੇ ਨਾਲ ਆਪਣੀ ਸੇਵਾਵਾਂ ਦੇ ਰਹੇ ਨੇ। ਸਾਡੀ ਟੀਮ ਨੇ ਡਾਕਟਰ ਅਰਵਿੰਦ ਭਠੇਜਾ ਜੀ ਨਾਲ ਗੱਲਬਾਤ ਕੀਤੀ, ਜਿਨ੍ਹਾਂ ਨੇ ਸਾਨੂੰ ਵਿਜੇ ਪਾਲ ਹਸਪਤਾਲ ਬਾਰੇ ਜਾਣਕਾਰੀ ਦਿੱਤੀ। ਆਓ ਚੱਲਦੇ ਹਾਂ ਡਾਕਟਰ ਸਤਪਾਲ ਭਠੇਜਾ ਮੈਮੋਰੀਅਲ ਵਿਜੇ ਪਾਲ ਹਸਪਤਾਲ, ਬਠਿੰਡਾ।
ਦਰਸ਼ਕੋ, ਪੰਜਾਬ ਪਲੱਸ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਫੇਰ ਇੱਕ ਵਾਰ ਸਾਡੇ ਇਸ ਸਪੈਸ਼ਲ ਸ਼ੋਅ ਦੇ ਵਿੱਚ, ਕਿਉਂਕਿ ਅੱਜ ਜਿਹੜੇ ਸੈਕਸ ਦੀਆਂ ਬਿਮਾਰੀਆਂ ਬਹੁਤ ਜ਼ਿਆਦਾ ਵੱਧ ਰਹੀਆਂ ਨੇ ਔਰ ਸਾਈਕੈਟਰੀ ਦੇ ਨਾਲ ਸੰਬੰਧਿਤ ਨੇ, ਔਰ ਤੁਸੀਂ ਜਿਸ ਤਰੀਕੇ ਦੇ ਨਾਲ ਜਿਹੜਾ ਪੇਸ਼ੈਂਟ ਤੁਹਾਡੇ ਨਾਲ ਜੁੜ ਜਾਂਦਾ ਹੈਗਾ, ਉਹ ਅੱਗੇ ਅੱਗੇ ਚੇਨ ਬਣਾ ਰਿਹਾ ਔਰ ਆਪਣੇ ਪਿਤਾ ਜੀ ਦਾ ਨਾਮ, ਕਿਉਂਕਿ ਸਤਪਾਲ ਭਠੇਜਾ ਜੀ ਨੇ ਸਾਰੀ ਜ਼ਿੰਦਗੀ ਸੇਵਾ ਕੀਤੀ ਸੀਗੀ ਇਸ ਫੀਲਡ ਦੇ ਵਿੱਚ, ਤੁਸੀਂ ਉਹਨਾਂ ਦੀਆਂ ਤੋਂ ਜਿਹੜਾ ਆਸ਼ੀਰਵਾਦ ਲੈ ਕੇ ਵਿਜੇਪਾਲ ਹਸਪੀਟਲ ਦੇ ਵਿੱਚ ਉਹੀ ਸੇਵਾਵਾਂ ਦੇ ਰਹੇ ਹੋ, ਕੀ ਕਹਿਣਾ ਚਾਹੋਗੇ?
ਸਰ, ਮੈਂ ਆਪਣੇ ਸਰੋਤਿਆਂ ਨੂੰ ਤੁਹਾਡੇ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦਾ ਪਹਿਲਾਂ ਤਾਂ। ਹਾਂਜੀ, ਅਤੇ ਸਰ, ਸਾਡਾ ਜਿਹੜਾ ਹੋਸਪਿਟਲ ਹੈ ਇਹ Vijay Pal Hospital, ਗਨੇਸ਼ ਨਗਰ, ਬਠਿੰਡਾ ਵਿਖੇ ਸਥਿਤ ਹੈ। ਮੇਰੇ ਫਾਦਰ ਸਾਹਿਬ ਵਿਸ਼ਵ ਵਿਖਿਆਤ ਸੈਕਸ ਰੋਗਾਂ ਦੇ ਵਿਸ਼ੇਸ਼ੱਗ ਡਾਕਟਰ ਸੀਗੇ। ਹਾਂਜੀ, ਐਂਡ ਉਹਨਾਂ ਦਾ ਨਾਮ ਵਰਲਡ ਵਿੱਚ ਚੁਣਿੰਦਾ ਐਂਡਰੋਲੋਜਿਸਟ ਵਿੱਚ ਆਉਂਦਾ ਸੀਗਾ ਉਸ ਵੇਲੇ। ਉਹਨਾਂ ਦੀ ਚਲੋ ਕੁਦਰਤੀ 2020 'ਚ ਦਸੰਬਰ 2020 ਨੂੰ ਅਕਾਲ ਚਲਾਣਾ ਕਰ ਗਏ ਅਤੇ ਮੈਂ ਉਹਨਾਂ ਦੀ ਥਾਂ 'ਤੇ ਹੁਣ ਡਿਊਟੀ ਦੇ ਰਿਹਾ ਅਤੇ ਸਰ ਪੇਸ਼ੈਂਟਸ ਨੂੰ ਦੇਖ ਰਿਹਾ।
ਡਾਕਟਰ ਸਾਹਿਬ, ਲੋਕਾਂ ਨੂੰ, ਪੇਸ਼ੈਂਟਸ ਨੂੰ ਕੋਈ ਗੈਪ ਨਹੀਂ ਪਿਆ, ਠੀਕ ਆ, ਫਾਦਰ ਚਲੇ ਗਏ, ਲੇਕਿਨ ਜਿਸ ਤਰੀਕੇ ਦੇ ਨਾਲ ਤੁਸੀਂ ਜੋ ਫਾਦਰ ਨੇ ਵੈਲਨੈਸ ਤੇ ਕੰਮ ਕੀਤਾ, ਤੁਸੀਂ ਵੈਲਨੈਸ ਤੇ ਕੰਮ ਕਰ ਰਹੇ ਹੋ ਔਰ ਹਰੇਕ ਪੇਸ਼ੈਂਟ ਨੂੰ, ਕਈ ਪੇਸ਼ੈਂਟ ਤਾਂ ਤੁਹਾਡੇ ਨਾਲ ਆਉਂਦੇ ਆ, ਤੁਸੀਂ ਕਾਉਂਸਲਿੰਗ ਕਰਕੇ ਉਹਨਾਂ ਨੂੰ ਇੱਥੋਂ ਠੀਕ ਕਰਕੇ ਭੇਜ ਦਿੰਦੇ ਹੋ ਔਰ ਉਹ ਸ਼ੁਕਰ ਮਨਾਉਂਦੇ ਆ ਵੀ ਅਸੀਂ ਇਸ ਡਾਕਟਰ ਕੋਲ ਗਏ ਹੈਗੇ ਆ, ਕਿਉਂਕਿ ਤੁਸੀਂ ਬੜੇ ਹੀ ਇੱਕ ਫਾਦਰ ਨੇ ਵੀ ਉਸ ਤਰੀਕੇ ਨਾਲ ਕੰਮ ਕੀਤਾ ਸੀਗਾ ਕਿ ਪੇਸ਼ੈਂਟ ਦੀ ਜੇਬ ਨੂੰ ਨਹੀਂ ਦੇਖਣਾ, ਪੇਸ਼ੈਂਟ ਦੇ ਹਾਲਾਤਾਂ ਨੂੰ ਦੇਖਣਾ, ਕਿਸ ਤਰੀਕੇ ਨਾਲ ਔਖਿਆਈ ਚ ਆਇਆ ਹੈਗਾ ਔਰ ਉਹ ਤੇ ਕੰਮ ਕਰਨਾ।
ਹਾਂਜੀ, ਤੁਹਾਡੀ ਗੱਲ ਜਮਾਂ ਸਹੀ ਹੈ। ਕਾਫੀ ਪੇਸ਼ੈਂਟਸ ਨੂੰ ਮੈਡੀਸਿਨਸ ਦੀ ਜ਼ਰੂਰਤ ਨਹੀਂ ਹੁੰਦੀ, ਕਾਫੀ ਪੇਸ਼ੈਂਟਸ ਨੂੰ ਕਾਉਂਸਲਿੰਗ ਦੀ ਜ਼ਰੂਰਤ ਹੁੰਦੀ ਹੈ, ਕਿਉਂਕਿ ਕਾਉਂਸਲਿੰਗ ਇੱਕ ਇਹੋ ਜਿਹਾ ਇੱਕ ਮੈਥਡ ਹੈ ਜਿਹਦੇ ਨਾਲ ਆਪਾਂ ਪੇਸ਼ੈਂਟ ਨੂੰ ਬਹੁਤ ਜਲਦੀ ਆਪਾਂ ਦਰੁਸਤ ਕਰ ਸਕਦੇ ਹਾਂ ਜਿਹੜੀਆਂ ਉਹਦੀਆਂ ਪ੍ਰੋਬਲਮਸ ਨੇ। ਕਿਉਂਕਿ ਦੇਖੋ, ਇੱਕ ਜਿਹੜੀ ਐਡਿਕਸ਼ਨ ਦੀ ਪ੍ਰੋਬਲਮ ਹੈਗੀ ਹੈ, ਡਰੱਗ ਐਡਿਕਸ਼ਨ ਦੀ ਪ੍ਰੋਬਲਮ ਹੈ, ਉਹ ਵੀ ਅਰਾਈਜ਼ ਸੈਕਸ਼ੂਅਲ ਪ੍ਰੋਬਲਮਸ ਕਰਕੇ ਹੀ ਹੁੰਦੀ ਹੈ ਪੇਸ਼ੈਂਟਸ। ਤੁਸੀਂ ਦੇਖਿਆ ਹੋਊਗਾ, ਤੁਸੀਂ ਆਮ ਤੌਰ 'ਤੇ ਸ਼ਬਦ ਇਹ ਸੁਣਿਆ ਹੋਊਗਾ, ਕਾਮਨੀ, ਇਹ ਲੋਕ ਜੋ ਪੀੜਿਤ ਨੇ ਆਪਣਾ ਨਸ਼ੇ ਤੋਂ, ਉਹ ਵੀ ਯੂਜ਼ ਕਰਦੇ ਨੇ। ਫਿਰ ਉਹ ਤੋਂ ਬਾਅਦ ਜਿਹੜਾ ਜਿਹਨੂੰ ਪੰਜਾਬੀ 'ਚ ਆਖ ਦਿੰਦੇ ਹਾਂ ਆਪਾਂ ਡੰਗ ਲਾਉਣ ਵਾਸਤੇ, ਹੈ ਨਾ। ਇਹ ਜ਼ਰੂਰੀ ਨਹੀਂ ਹੈ ਕਿ ਬੰਦੇ ਨੂੰ ਕਿ ਆਪਦੀਆਂ ਸੈਕਸ਼ੂਅਲ ਨੀਡਸ ਪੂਰੀਆਂ ਕਰਨ ਵਾਸਤੇ ਇੱਕ ਨਸ਼ੇ ਦੀ ਆਦਤ ਪਾਉਣੀ ਪਵੇ। ਆਪਾਂ ਉਹਨੂੰ ਪੇਸ਼ੈਂਟਸ ਦੀ ਪ੍ਰੋਬਲਮਸ ਨੂੰ ਸਮਝ ਕੇ, ਉਹਨੂੰ ਦਿੱਕਤਾਂ ਨੂੰ ਸਮਝ ਕੇ, ਉਹਦੀ ਕਾਉਂਸਲਿੰਗ ਕਰਕੇ, ਉਹਦੀ ਡਾਇਟਰੀ ਕਾਉਂਸਲਿੰਗ ਕਰਕੇ ਆਪਾਂ ਉਹਨੂੰ ਠੀਕ ਕਰ ਸਕਦੇ ਹਾਂ। ਮੈਡੀਸਿਨ ਦਾ ਜਿੱਥੋਂ ਤੱਕ ਵਿਸ਼ਾ ਹੈ, ਜਿੱਥੇ ਬਹੁਤ ਜ਼ਿਆਦਾ ਸਵੀਅਰ ਪ੍ਰੋਬਲਮ ਹੁੰਦੀ ਹੈ, ਉੱਥੇ ਆਪਾਂ ਨੂੰ ਮੈਡੀਸਿਨ ਦੀ ਜ਼ਰੂਰਤ ਪੈਂਦੀ ਹੈ।
ਹਾਂਜੀ।
ਜੈਸੇ ਇਨਫਰਟਿਲਿਟੀ ਜਿਹੜੀ ਕਿ ਬਹੁਤ ਜ਼ਿਆਦਾ ਵੱਧ ਰਹੀ ਹੈਗੀ ਆ, ਲੜਕੀਆਂ 'ਚ PCOD ਦੇ ਬਹੁਤ ਸਾਰੇ ਪੇਸ਼ੈਂਟ ਤੁਹਾਡੇ ਨਾਲ ਅਟੈਚ ਹੈਗੇ ਆ, ਕਿਉਂਕਿ ਤੁਹਾਡੇ ਮਦਰ ਵੀ ਇਸ ਸਥਾਨ ਦੇ ਉੱਪਰ ਤੁਹਾਡੇ ਨਾਲ ਬੈਠਦੇ ਆ ਔਰ ਫਿਰ ਲੋਕਾਂ ਨੂੰ ਥੋੜਾ ਜਿਹਾ ਰਿਲੈਕਸੇਸ਼ਨ ਮਿਲ ਜਾਂਦੀ ਹੈ, ਕਿਉਂਕਿ ਲੇਡੀਜ਼ ਪੇਸ਼ੈਂਟ ਵੀ ਆਉਂਦੇ ਆ ਤਾਂ ਮਦਰ ਵੀ ਗੱਲਬਾਤ ਕਰ ਲੈਂਦੇ ਆ, ਤੁਸੀਂ ਵੀ ਇੱਥੇ ਹੈਗੇ ਆ, ਫਿਰ ਉਹਦੇ ਨਾਲ ਇੱਕ ਹੌਸਲਾ ਜਿਹਾ ਪੇਰੈਂਟਸ ਉਹਨਾਂ ਨੂੰ ਮਿਲ ਜਾਂਦਾ ਹੈਗਾ। ਔਰ PCOD ਦਾ ਇਹ ਇੱਕ ਐਸਾ ਸੈਂਟਰ ਹੈ ਜਿਹਨੇ ਸੈਂਕੜਿਆਂ ਦੀ ਗਿਣਤੀ ਨਹੀਂ, ਹਜ਼ਾਰਾਂ ਦੀ ਗਿਣਤੀ 'ਚ ਲੋਕਾਂ ਦੀ PCOD ਸਹੀ ਕੀਤੀ।
ਹਾਂਜੀ, ਸੋ PCOD ਦੇਖੋ, ਇੱਕ ਜਿਹੜਾ ਲੇਡੀਜ਼ ਦੇ ਰਿਲੇਟਡ ਡਿਜ਼ੀਜ਼ ਹੈ, ਇਹਦੇ ਵਿੱਚ ਵੀ ਆਪਾਂ Ayurvedic Medicine ਦੇ ਥਰੂ ਆਪਾਂ ਇਲਾਜ ਕਰਦੇ ਹਾਂ।
ਇਹ ਜਿਹੜੀ ਮੈਡੀਸਨ ਆ, ਆਮ ਤੌਰ ਤੇ ਆਪਾਂ ਦੇਖਿਆ ਕਈ ਵਾਰ ਲੋਕ ਕੀ ਕਰਦੇ ਆ ਕਿ ਉਹ ਅੰਗਰੇਜ਼ੀ ਦਵਾਈਆਂ ਪੀਸ ਕੇ ਵਿੱਚ ਅਟੈਚ ਕਰ ਦਿੰਦੇ ਆ। ਤੁਹਾਡਾ ਹਸਪੀਟਲ ਵੈਲਨੈਸ ਤੇ ਕੰਮ ਕਰ ਰਿਹਾ, ਆਯੁਰਵੈਦਿਕ ਦਾ ਮਤਲਬ ਆਯੁਰਵੈਦਿਕ ਆ, ਜੇ ਤੁਸੀਂ ਕੋਈ ਅੰਗਰੇਜ਼ੀ ਦਵਾਈ ਦੇਣੀ ਹੈ ਤਾਂ ਕਹਿ ਕੇ ਦੋਗੇ।
ਮੈਂ ਸਰ ਉਹ ਉਸ ਗੱਲ ਤੇ ਆਉਣਾ, it's not about Ayurvedic or allopathic. Allopathy ਕੋਈ ਮਾੜੀ ਸਾਇੰਸ ਨਹੀਂ ਹੈ। ਮੈਡੀਸਿਨਸ ਦੀ ਕੋਈ ਕਹੀਏ, ਜਿਵੇਂ ਲੋਕ ਅਕਸਰ ਕਹਿ ਦਿੰਦੇ ਨੇ, ਆਯੁਰਵੈਦਿਕ ਜਿਹੜੀ ਫੀਲਡ ਹੈ ਇਹਦਾ ਇਲਾਜ ਤਾਂ ਬਹੁਤ ਅੱਛਾ ਹੈ, ਬਟ ਕੁਝ ਪੇਸ਼ੈਂਟਸ ਆਯੁਰਵੈਦਿਕ ਨਹੀਂ ਕੰਮ ਕਰਦੀ, ਉੱਥੇ ਆਪਾਂ ਐਲੋਪੈਥੀ ਵੱਲ ਰੈਫਰ ਕਰਦੇ ਹਾਂ। ਬਹੁਤ ਘੱਟ ਪੇਸ਼ੈਂਟਸ ਹੁੰਦੇ ਆ ਜਿਨ੍ਹਾਂ 'ਚ ਇਹ ਪ੍ਰੋਬਲਮ ਆਉਂਦੀ ਹੈ ਜਿੱਥੇ ਆਯੁਰਵੈਦਿਕ ਨਹੀਂ ਕੰਮ ਕਰਦਾ। ਬਾਕੀ ਦੇਖੋ, medicine, the aim of medicine is treatment. Medicine ਇੱਕ ਫੀਲਡ ਹੈ, ਉਹਦੇ 'ਚ ਤੁਸੀਂ ਆਯੁਰਵੈਦਿਕ ਨਾਲ ਕਰ ਰਹੇ ਹੋ, ਕਾਉਂਸਲਿੰਗ ਨਾਲ ਕਰ ਰਹੇ ਹੋ, ਚਾਹੇ ਤੁਸੀਂ ਮੈਡੀਸਿਨ ਰੈਫਰ ਕਰਕੇ ਜਾਂ ਕਿਸੇ ਹੋਰ ਡਾਕਟਰ ਕੋਲ ਰੈਫਰ ਕਰਕੇ ਆਪਾਂ ਜੇ ਟਰੀਟਮੈਂਟ ਕਰਵਾ ਰਹੇ ਹਾਂ ਤਾਂ I feel it's okay. ਜੇ ਆਯੁਰਵੈਦਿਕ ਉਹ ਨਹੀਂ ਅਫੋਰਡ ਕਰ ਸਕਦਾ, then we prefer for English medicine, ਜਿਹਨੂੰ ਤੁਸੀਂ ਐਲੋਪੈਥਿਕ ਮੈਡੀਸਿਨ ਕਹਿ ਰਹੇ ਹੋ। ਹਾਂਜੀ।
ਡਾਕਟਰ ਸਾਹਿਬ, ਇਹ ਹਸਪੀਟਲ ਜਿਹੜਾ ਬਹੁਤ ਸਾਲ ਪੁਰਾਣਾ, ਜਿਹਦੇ ਵਿੱਚ ਤੁਸੀਂ ਫਾਦਰ ਨੂੰ ਦੇਖਿਆ ਵੀ ਕਿਵੇਂ ਉਹ ਸੇਵਾ ਕਰਦੇ ਸੀਗੇ, NRI ਵੀਰਾਂ ਦੀ ਵੱਡੀ ਲਿਸਟ ਤੁਹਾਡੇ ਨਾਲ ਅਟੈਚ ਹੈ। ਕੀ ਕਹਿਣਾ ਚਾਹੋਗੇ ਕਿ ਇੰਡੀਆ ਨਾਲੋਂ ਜ਼ਿਆਦਾ ਬਾਹਰਲੇ ਪੇਸ਼ੈਂਟ ਜਿਹੜੇ ਮੈਡੀਸਿਨਸ ਮੰਗਾਉਂਦੇ ਨੇ, ਤੁਸੀਂ ਬਾਈ ਕੋਰੀਅਰ ਉਹਨਾਂ ਨੂੰ, ਉਹਨਾਂ ਨਾਲ WhatsApp ਤੇ ਕਾਉਂਸਲਿੰਗ ਕਰਕੇ, WhatsApp ਤੇ ਉਹਨਾਂ ਨਾਲ ਗੱਲਬਾਤ ਕਰਕੇ, ਕੀ ਕਹਿਣਾ ਚਾਹੋਗੇ ਕਿ ਲੰਬੀ ਚੇਨ ਆ, ਇਕੱਲਾ ਇੰਡੀਆ ਹੀ ਨਹੀਂ, ਕੈਨੇਡਾ ਦੀ ਗੱਲ ਕਰ ਲਈਏ, ਆਸਟ੍ਰੇਲੀਆ ਦੀ ਗੱਲ ਕਰ ਲਈਏ, UK ਦੀ ਗੱਲ ਕਰ ਲਈਏ, USA ਦੀ ਗੱਲ ਕਰ ਲਈਏ, ਤਾਂ ਸਾਰੇ ਦੇਸ਼ਾਂ ਦੇ ਜਦੋਂ ਉਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਆ, ਉਹ ਝੱਟ ਦੇਣੇ ਕਹਿੰਦੇ, ਨਹੀਂ ਨਹੀਂ ਨਹੀਂ, ਡਾਕਟਰ ਸਾਹਿਬ ਨਾਲ ਗੱਲ ਕਰੋ ਭਾਈ, ਡਾਕਟਰ ਸਾਹਿਬ ਆਪਾਂ ਨੂੰ ਦੱਸਣਗੇ, ਔਰ ਉਹ ਬਾਹਰ ਬੈਠੇ ਵੀ ਤੁਹਾਨੂੰ ਫੋਲੋ ਕਰ ਰਹੇ।
ਹਾਂਜੀ, ਤੁਸੀਂ ਜਮਾਂ ਸਹੀ ਆਖਿਆ। ਕਾਫੀ ਪੇਸ਼ੈਂਟਸ ਓਵਰਸੀਜ਼ ਤੋਂ ਸਾਡੇ ਕੋਲੇ ਕਲਾਇੰਟ ਨੇ ਐਂਡ ਇੰਡੀਆ ਦੇ ਵੀ ਨੇ ਕਾਫੀ। ਇਹੋ ਜਿਹਾ ਕੁਛ ਨਹੀਂ ਹੈ ਕਿ ਇਕੱਲੇ ਫੋਰਨ ਦੇ ਪੇਸ਼ੈਂਟਸ ਜ਼ਿਆਦਾ ਨੇ, ਇੰਡੀਆ ਤੋਂ ਵੀ ਹੈ, ਆਪਣੇ Bathinda City ਤੋਂ ਨੇ, ਪੰਜਾਬ ਤੋਂ ਨੇ, ਪੂਰੇ all over India, almost North India, ਜਿੱਥੇ ਤੱਕ ਪੰਜਾਬੀ ਦਾ ਪ੍ਰਚਾਰ ਪ੍ਰਸਾਰ ਹੈਗਾ, ਕਿਉਂਕਿ ਮੋਸਟਲੀ ਐਡਵਰਟਾਈਜ਼ਮੈਂਟ ਸਾਡੀ ਪੰਜਾਬੀ 'ਚ ਹੈ, ਤਾਂ ਓਬਵੀਅਸਲੀ ਨਾਰਥ ਇੰਡੀਅਨ ਜ਼ਿਆਦਾ ਸਮਝ ਪਾਉਂਦਾ। ਅਤੇ ਸਾਊਥ ਤੋਂ ਵੀ ਪੇਸ਼ੈਂਟਸ ਆ ਰਹੇ ਨੇ, ਈਵਨ ਅੰਦਮਾਨ ਤੱਕ ਤੋਂ ਪੇਸ਼ੈਂਟ ਹੈ ਮੇਰੇ ਕੋਲ ਤਾਂ, ਜੋ ਨਾਰਥ ਇੰਡੀਆ ਦੇ ਅੰਦਮਾਨ 'ਚ ਬੈਠੇ ਨੇ। ਠੀਕ ਹੈ, ਇਹੋ ਜਿਹਾ ਕੁਛ ਨਹੀਂ ਹੈ। ਦੇਖੋ, ਟਰੀਟਮੈਂਟ ਅਸੀਂ ਕਰਨਾ ਹੈ ਅਤੇ ਉਹਦੇ ਵਾਸਤੇ we are open for all, ਚਾਹੇ ਓਵਰਸੀਜ਼ ਹੈ। ਪ੍ਰਾਈਜ਼ਸ ਸੇਮ ਨੇ, ਕੋਈ ਇਹੋ ਜਿਹਾ ਨਹੀਂ ਹੈ ਕਿ ਪ੍ਰਾਈਜ਼ਸ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਘੱਟ ਜਾਂ ਵੱਧ ਹੁੰਦੇ ਆ। ਆਪਣੀ ਪਹਿਲਾਂ ਆਫ ਕੈਮਰਾ ਜ਼ਿਕਰ ਹੋਇਆ ਸੀਗਾ, ਉਹ ਸੇਮ ਪ੍ਰਾਈਜ਼ਸ ਨੇ, ਚਾਹੇ ਮੇਰੇ ਤੋਂ ਤੁਸੀਂ ਜਿਵੇਂ ਮਰਜ਼ੀ ਫੋਨ ਕਾਲ ਕਰਕੇ ਪੁੱਛ ਲੈਂਦੇ ਨੇ ਲੋਕ। ਹਾਂਜੀ।
ਦੱਸੋ, ਕੀ ਕਹਿਣਾ ਚਾਹੋਗੇ ਕਿ ਆਪਣੀ ਜ਼ਿੰਦਗੀ ਦਾ ਸਫ਼ਰ ਜਿਹੜਾ ਇੱਕਦਮ ਬਹੁਤ ਵੱਡਾ ਗੈਪ ਫਾਦਰ ਦਾ ਸੀਗਾ ਔਰ ਪੇਸ਼ੈਂਟਸ ਦਾ ਇੰਨਾ ਫਲੋ, ਉਹਨੂੰ ਤੁਸੀਂ ਸੰਭਾਲਿਆ ਔਰ ਹੁਣ ਜਾ ਕੇ ਇੱਕ ਐਸੀ ਸੈਟਿੰਗ ਆ ਚੁੱਕੀ ਹੈਗੀ ਆ ਕਿ ਉਹੀ ਉਹਨਾਂ ਨੂੰ ਲੱਗ ਰਿਹਾ ਕਿ ਅਸੀਂ ਇੱਥੇ ਆਉਂਦੇ ਹਾਂ ਤਾਂ ਡਾਕਟਰ ਸਤਪਾਲ ਭਠੇਜਾ ਜੀ ਨਾਲ ਹੀ ਮਿਲ ਰਹੇ ਹੈਗੇ ਆ, ਉਹਨਾਂ ਨੂੰ ਤੁਹਾਡੇ 'ਚ ਉਹੀ ਰੂਪ ਦਿਖਣ ਲੱਗ ਗਿਆ। ਔਰ ਵਿਜੇਪਾਲ ਹਸਪੀਟਲ ਜਿਹੜਾ ਦਿਨੋਂ ਦਿਨ ਤਰੱਕੀ ਕਰ ਰਿਹਾ ਹੈਗਾ ਔਰ ਤੁਸੀਂ ਨਈਆਂ ਨਈਆਂ ਇੱਥੇ ਕ੍ਰੀਏਸ਼ਨਸ ਕਰ ਰਹੇ ਹੋ, ਨਈਆਂ ਨਈਆਂ ਚੀਜ਼ਾਂ, ਨਏ ਨਏ ਐਕਸਪੈਰੀਮੈਂਟਸ, ਨਵੇਂ ਨਵੇਂ ਫਾਰਮੂਲਾਜ਼ ਜਿਹੜੇ ਹੈਗੇ ਆ ਤੁਸੀਂ ਆਪਣੇ ਤਿਆਰ ਕਰ ਰਹੇ ਹੋ, ਜਿਹਦੇ ਨਾਲ ਐਸੇ ਪੇਸ਼ੈਂਟ ਜਿਨ੍ਹਾਂ ਨੂੰ ਬਿਲਕੁਲ ਉਮੀਦ ਨਹੀਂ ਸੀ, ਨਾ ਉਮੀਦ ਪੇਸ਼ੈਂਟਾਂ ਨੂੰ ਵੀ ਇੱਥੇ ਉਮੀਦ ਦਿੱਤੀ।
ਹਾਂਜੀ, ਤੁਹਾਡੀ ਇੱਕਦਮ ਜਿਹੜੀ ਤੁਸੀਂ ਆਪਣੀ ਇੱਕ ਬਹੁਤ ਵਧੀਆ ਸਾਡੇ ਬਾਰੇ ਤੁਸੀਂ ਇੱਕ ਸ਼ੋਰਟ 'ਚ ਦੱਸਿਆ ਕਿ ਕਾਫੀ ਸਾਰੇ ਫੋਰਮੂਲੇ ਤਿਆਰ ਕੀਤੇ ਹਨ ਜੋ ਪੇਸ਼ੈਂਟਸ ਨੂੰ ਆਪਣਾ ਟਰੀਟਮੈਂਟ ਵਾਸਤੇ, ਟਰੀਟਮੈਂਟ ਸਹੀ ਟਾਈਮ 'ਤੇ ਕੰਪਲੀਟ ਹੋਵੇ। ਅਰਾਊਂਡ ਸੀ ਮਿਨੀਮਮ 4 ਵੀਕਸ ਆਪਾਂ ਨੂੰ ਚਾਹੀਦੇ ਨੇ। ਮੈਂ ਆਪਣੇ ਪੇਸ਼ੈਂਟਸ ਨੂੰ ਦੱਸਣਾ ਚਾਹੁੰਦਾ ਕਿ ਮਿਨੀਮਮ 4 ਵੀਕਸ ਦਾ ਟਰੀਟਮੈਂਟ ਆਪਾਂ ਨੂੰ ਚਾਹੀਦਾ ਹੈ ਜੇ ਆਪਾਂ ਸੈਕਸ ਦੀ ਆਪਣੀ ਜਿਹੜੀ ਪ੍ਰੋਬਲਮ ਹੈ ਉਹਦੇ ਨਾਲ ਆਪਾਂ ਸਹੀ ਕਰਨਾ ਹੈ ਆਪਣੇ ਆਪ ਨੂੰ। ਐਂਡ ਪਲੱਸ ਜਿਹੜੀ ਮੈਡੀਸਨ ਹੈ ਇਹਨੂੰ ਇੱਕ ਟਾਈਮਲੀ, ਐਫੀਸ਼ੀਐਂਟਲੀ ਆਪਾਂ ਨੂੰ ਖਾਣਾ, ਜਿਵੇਂ ਕੋਈ ਵੀ ਡਾਕਟਰ ਤੁਹਾਨੂੰ ਦੱਸਦਾ ਹੈ ਉਵੇਂ ਹੀ ਇਹਨੂੰ ਫੋਲੋ ਕਰਨਾ ਹੈ ਅਤੇ ਆਪਾਂ ਨੂੰ ਵਧੀਆ ਰਿਜ਼ਲਟ ਮਿਲੂਗਾ।
ਦੱਸ, ਪਰਹੇਜ਼ ਜਿਹੜਾ ਕਿ ਤੁਸੀਂ ਕਹਿੰਦੇ ਹੋ ਕਿ ਇਲਾਜ ਨਾਲੋਂ ਪਰਹੇਜ਼ ਜ਼ਰੂਰੀ ਆ, ਤੁਸੀਂ ਪੇਸ਼ੈਂਟਸ ਨੂੰ ਦੱਸਦੇ ਹੋ ਕਿ ਤੁਸੀਂ ਇਦਾਂ ਦਾ ਡਾਈਟ ਖਾਣਾ ਹੈਗਾ, ਜਿੱਦਾਂ ਵੈਲਨੈਸ ਤੇ ਕੰਮ ਕਰ ਰਹੇ ਹੋ, ਇਦਾਂ ਐਕਸਰਸਾਈਜ਼ ਕਰਨੀ ਹੈਗੀ ਆ, ਇਦਾਂ ਆਪਣੀ ਜ਼ਿੰਦਗੀ ਨੂੰ ਤੁਸੀਂ ਜਿਉਣਾ, ਇਦਾਂ ਖੁਸ਼ ਰਹਿਣਾ। ਕੀ ਕਹਿਣਾ ਚਾਹੋਗੇ ਕਿ ਇਹ ਇਕੱਲੀ ਮੈਡੀਸਨ ਹੀ ਨਹੀਂ ਤੁਹਾਡੀ ਕੰਮ ਕਰਦੀ, ਤੁਹਾਡੀ ਉਹ ਜਿਹੜੀ ਕਾਉਂਸਲਿੰਗ ਆ, ਜਿਹੜੀ ਤੁਸੀਂ ਟਾਈਮ ਲੈਂਦੇ ਆ, ਪੇਸ਼ੈਂਟ ਚਾਹੇ ਅੱਕ ਕੇ ਆਂਦਾ, ਬਾਹਰਲਾ ਪੇਸ਼ੈਂਟ ਨੂੰ ਲੱਗਦਾ ਵੀ ਅੱਧਾ ਘੰਟਾ ਹੋ ਗਿਆ ਦੂਜੇ ਪੇਸ਼ੈਂਟ ਗਏ ਨੂੰ, ਲੇਕਿਨ ਤੁਸੀਂ ਡੀਪ ਉਹਦੇ ਨਾਲ ਰੂਟਡ ਹੋ, ਤੁਸੀਂ ਫੈਮਲੀਆਂ ਦੇ ਨਾਲ ਅਟੈਚ ਹੋ। ਪਹਿਲਾਂ ਫਾਦਰ ਨੇ ਮੈਡੀਸਨਾਂ ਲਿੱਤੀਆਂ, ਅਗਾਂਹ ਬੇਟੇ ਆ ਗਏ, ਅਗਾਂਹ ਨੈਕਸਟ ਜਨਰੇਸ਼ਨ ਆ ਗਈਆਂ ਹੈਗੀਆਂ ਔਰ ਤੁਸੀਂ ਉਹਨਾਂ ਦੇ ਨਾਲ ਅਟੈਚਮੈਂਟ ਉਹੀ ਰੱਖਦੇ ਹੋ ਕਿ ਇੱਕ ਰਿਲੇਸ਼ਨ ਬਣ ਗਿਆ, ਪੇਸ਼ੈਂਟ ਹੀ ਨਹੀਂ ਤੁਹਾਡੇ, ਤੁਹਾਡੀ ਇੱਕ ਫੈਮਿਲੀ ਬਣ ਗਈ, ਜਿਹੜੀ ਕਿ ਭਠੇਜਾ ਫੈਮਿਲੀ ਹੈ, ਵਿਜੇਪਾਲ ਹਸਪੀਟਲ ਦੀ ਇੱਕ ਫੈਮਿਲੀ ਬਣ ਜਾਂਦੀ ਹੈ।
ਹਾਂਜੀ ਸਰ, ਪੇਸ਼ੈਂਟ ਦੇਖੋ ਸਾਡੇ ਲਈ ਇੱਕ, ਅਸੀਂ ਟਰੀਟਮੈਂਟ ਕਰਨਾ ਹੈ ਪੇਸ਼ੈਂਟ ਦਾ ਬੀਇੰਗ ਅ ਡਾਕਟਰ, ਅਤੇ ਇੱਕ ਫੈਮਿਲੀ ਰਿਲੇਸ਼ਨ ਬਣ ਜਾਂਦਾ ਪੇਸ਼ੈਂਟ ਨਾਲ। ਉਹ ਓਬਵੀਅਸਲੀ ਇੱਕ ਪੇਸ਼ੈਂਟ ਆਉਂਦਾ ਹੁੰਦਾ ਹੈ ਜਲਦੀ 'ਚ, ਬਟ ਜਦੋਂ ਆਉਂਦੇ ਹੈ ਓਬਵੀਅਸਲੀ it will take ਇੱਕ ਇੱਕ ਘੰਟਾ ਲੱਗ ਜਾਂਦਾ ਪੇਸ਼ੈਂਟ ਦੀ ਕਾਉਂਸਲਿੰਗ ਕਰਨ 'ਤੇ, ਫਿਰ ਤਾਂ ਉੱਠਣ ਦਾ ਨਾਮ ਹੀ ਲੈਂਦੇ। ਸਾਡੇ ਸਟਾਫ ਵੀ ਕਹਿੰਦੇ ਨੇ ਕਿ ਬਈ ਹੁਣ ਡਾਕਟਰ ਸਾਹਿਬ ਹੋਰ ਵੀ ਤੁਸੀਂ ਕਰੋ। ਅਤੇ ਇਹਦੇ 'ਚ ਦੇਖੋ ਕਾਉਂਸਲਿੰਗ ਇੱਕ ਲੰਬਾ ਸਿਲਸਿਲਾ ਹੁੰਦਾ ਹੈ, ਉਹ ਹਰੇਕ ਪੇਸ਼ੈਂਟ ਦੀ ਕੀਤੀ ਜਾਂਦੀ ਹੈ। ਕਾਫੀ ਪੇਸ਼ੈਂਟਸ ਨੂੰ I mean to say medicine ਦੀ ਵੀ ਜ਼ਰੂਰਤ ਨਹੀਂ ਪੈਂਦੀ, ਕਾਉਂਸਲਿੰਗ ਦੇ ਥਰੂ ਵੀ ਹੋ ਜਾਂਦਾ। ਕਾਉਂਸਲਿੰਗ ਦੇ ਚਾਰਜਿਸ ਬਹੁਤ ਨੋਮੀਨਲ ਨੇ ਸਾਡੇ, I mean starting from ₹300।
ਹਾਂਜੀ।
ਤੇ ਸਰ, ਡਿਪਰੈਸ਼ਨ ਜਿਹੜਾ ਕਿ ਅੱਜਕੱਲ੍ਹ ਬਹੁਤ ਜ਼ਿਆਦਾ ਵੱਧ ਰਿਹਾ ਹੈਗਾ, ਔਰ ਡਿਪਰੈਸ਼ਨ ਜਿੱਦਾਂ ਤੁਸੀਂ ਕਿਹਾ ਕਿ ਇੱਕ ਕੋਜ਼ ਹੈਗਾ ਅੱਜ ਡਿਪਰੈਸ਼ਨ ਜਿਹੜਾ, ਜਿਹਦੇ ਨਾਲ ਲੋਕ ਇਸ ਪਾਸੇ ਨਿਕਲ ਜਾਂਦੇ ਹੈਗੇ ਆ ਔਰ ਉਹਨਾਂ ਨੂੰ ਲੱਗਦਾ ਕਿ ਸਾਨੂੰ ਸੈਕਸ਼ਨ, ਕਈ ਵਾਰੀ ਉਹਨਾਂ ਨੂੰ ਲੱਗਣ ਦੇ ਨਾਲ ਹੀ ਉਹ ਲੱਗਣ ਲੱਗ ਜਾਂਦਾ ਕਿ ਅਸੀਂ ਜੇਕਰ ਮੈਡੀਸਨ ਖਾਂਦੇ ਡਿਪਰੈਸ਼ਨ ਦੀ ਤਾਂ ਸਾਨੂੰ ਵੀਕਨੈਸ ਹੋ ਜੂ। ਕੀ ਕਹਿਣਾ ਚਾਹੋਗੇ ਕਿ ਤੁਸੀਂ ਜਦੋਂ ਉਹਨਾਂ ਦਾ ਪ੍ਰੈਸ਼ਰ ਰਿਲੀਜ਼ ਕਰਦੇ ਹੋ, ਬੰਦੇ ਬਿਲਕੁਲ ਸਹੀ ਹੋ ਜਾਂਦੇ?
ਹਾਂਜੀ ਸਰ, ਦੇਖੋ ਸਰ, ਜਿਹੜਾ ਤੇ ਸੈਕਸ਼ੂਅਲ ਪਾਰਟ ਹੈ ਨਾ ਜ਼ਿੰਦਗੀ ਦਾ, ਇਹਨੂੰ ਇੱਕ ਡਿਪਰੈਸ਼ਨ ਦਾ ਹਿੱਸਾ ਪੇਸ਼ੈਂਟ ਬਣਾ ਲੈਂਦਾ ਜਦੋਂ ਸੈਕਸ਼ੂਅਲੀ ਸੈਟਿਸਫਾਈਡ ਨਹੀਂ ਹੁੰਦਾ। ਦੇਖੋ, ਜੋ ਆਪਣਾ ਟਰੀਟਮੈਂਟ ਹੈ ਉਹ ਆਪਣੀ ਇਸ ਦਾ ਐਂਡਰੋਲੋਜੀ ਫੀਲਡ 'ਚ ਆਪਣਾ ਸੈਕਸ਼ੂਅਲ ਲਾਈਫ ਦੀ ਜਿਹੜੀਆਂ ਨੀਡਸ ਹੈ ਉਹਨਾਂ ਨੂੰ ਪੂਰਾ ਕਰਕੇ, ਉਦੋਂ ਬਾਅਦ ਪੇਸ਼ੈਂਟਸ ਨੂੰ ਕਾਫੀ ਮੈਂਟਲ ਰਿਲੀਫ ਮਿਲਦਾ ਆਪਦੀ ਲਾਈਫ 'ਚ ਐਂਡ ਉਹ ਆਪਦੇ ਵਰਕ 'ਚ ਐਫੀਸ਼ੀਐਂਟ ਹੋ ਜਾਂਦੇ ਆ। ਇਹੀ ਸਾਡਾ ਮਕਸਦ ਹੈ।
ਦੱਸਿਆ ਕਿਸੇ ਨੂੰ ਭੁੱਖ ਨਹੀਂ ਲੱਗਦੀ, ਕਿਸੇ ਦਾ ਮਨ ਉਦਾਸ ਹੁੰਦਾ, ਜਦੋਂ ਮੈਡੀਸਨ ਲੈਂਦਾ ਲੈਂਦਾ ਉਹ ਤੁਹਾਡੇ ਕੋਲ ਇੱਕ ਮੈਡੀਸਨ ਆ, ਲੇਕਿਨ ਉਹ ਕਹਿੰਦਾ ਸਾਡੀ ਤਾਂ ਸਾਰਾ ਕੁਝ ਹੀ ਸਹੀ ਹੋ ਗਿਆ, ਕਈ ਹੋਰ ਬਿਮਾਰੀਆਂ ਸਹੀ ਹੋ ਜਾਂਦੀਆਂ। ਕੀ ਕਹਿਣਾ ਚਾਹੋਗੇ ਕਿ ਜਿਹੜਾ ਤੁਹਾਡੀ ਮੈਡੀਸਨ ਜਿਹੜਾ ਤੁਸੀਂ ਤਿਆਰ ਕਰਦੇ ਹੋ, ਤੁਸੀਂ ਉਹ ਪੇਸ਼ੈਂਟ ਨੂੰ ਓਵਰਆਲ ਠੀਕ ਕਰਨਾ, ਪੇਸ਼ੈਂਟ ਨੂੰ ਇਹ ਨਹੀਂ ਕਿ ਪੇਸ਼ੈਂਟ ਦੀ ਉਹ ਬਿਮਾਰੀ ਤੋਂ ਉਹਨੂੰ ਓਵਰਆਲ ਦੇ ਵਿੱਚ ਉਹਦੇ ਫਾਇਦਾ ਹੋਣ ਲੱਗ ਜਾਂਦਾ?
ਹਾਂਜੀ ਸਰ, ਪੇਸ਼ੈਂਟ ਨੂੰ ਸਰ ਦੇਖੋ, ਓਵਰਆਲ ਇੱਕ ਡਿਜ਼ੀਜ਼ ਨਾਲ ਪੀੜਤ ਹੁੰਦਾ ਇਨਸਾਨ। ਇੱਕ ਡਿਜ਼ੀਜ਼ ਉਹ ਹੁੰਦਾ, ਦੇਖੋ, ਚਾਹੇ ਉਹ ਮੈਂਟਲ ਡਿਜ਼ੀਜ਼ ਹੈ, ਚਾਹੇ ਉਹ ਇੱਕ ਫਿਜ਼ੀਕਲ ਐਲੀਮੈਂਟ ਹੈ, ਉਹ ਆਬਵੀਅਸਲੀ ਉਹਦੇ ਇੱਕ ਕੰਮਕਾਰ 'ਚ ਵਿਘਨ ਪਾਉਂਦਾ ਹੈ। ਬੰਦਾ ਆਪਦੇ ਰੋਜ਼ਾਨਾ ਜ਼ਿੰਦਗੀ ਵਿੱਚ ਐਫੀਸ਼ੀਐਂਟ ਨਹੀਂ ਰਹਿੰਦਾ। ਜਿਹਨੂੰ ਕਹੀਏ ਇੱਕ ਵਰਕਹੋਲਿਕ ਬੰਦਾ ਹੈ, ਉਹਦਾ ਇੱਕ ਡਿਜ਼ੀਜ਼ ਉਹਨੂੰ ਇੱਕ ਲੈ ਕੇ ਬਹਿ ਜਾਂਦਾ and he is not able to earn his livelihood in a nice way, in efficient way. ਇਹ ਦੇਖੋ ਪ੍ਰੋਬਲਮ ਪੇਸ਼ੈਂਟ ਨੂੰ ਇਨਕਰ ਹੁੰਦੀ ਹੈ। ਹਾਂ, ਇੱਕ ਮੈਂ ਆਪਦੇ ਵੱਲੋਂ ਐਡ ਔਨ ਕਰਨਾ ਚਾਹੂੰਗਾ ਤੁਹਾਡੇ ਕੁਐਸਚਨ ਤੋਂ ਐਕਸਟਰਾ ਕਿ ਜਦੋਂ ਆਪਾਂ ਪੇਸ਼ੈਂਟ ਆਪਦੀ ਲਾਈਫ ਨੂੰ ਇੱਕ ਵਧੀਆ ਮੋੜ ਵੱਲ ਲੈ ਕੇ ਆਉਂਦਾ, ਜਦੋਂ ਓਬਵੀਅਸਲੀ ਉਹਦੇ ਸਾਰੇ ਵਿਗੜੇ ਹੋਏ ਕੰਮ ਵੀ ਸਹੀ ਹੋ ਜਾਂਦੇ ਨੇ।
ਅੱਛਾ, ਮੈਸਟੂਬੇਸ਼ਨ ਜਿਹਦੇ ਬਾਰੇ ਬਹੁਤ ਜ਼ਿਆਦਾ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਮਿੱਥ ਹੈਗੇ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਕਿਉਂਕਿ ਤੁਸੀਂ ਬੜੇ ਲੰਬੇ ਸਮੇਂ ਤੋਂ ਇਸ ਫੀਲਡ ਵਿੱਚ, ਐਂਡਰੋਲੋਜੀ ਦੇ ਫੀਲਡ 'ਚ ਸੇਵਾ ਕਰ ਰਹੇ ਹੋ, ਫਾਦਰ ਨੇ ਪਹਿਲਾਂ ਕੀਤੀ ਹੈਗੀ ਆ, ਔਰ ਮੈਸਟੂਬੇਸ਼ਨ ਕੀ ਕਹਿਣਾ ਚਾਹੋਗੇ ਕਿ ਲੋਕ ਮੈਸਟੂਬੇਸ਼ਨ ਜਿਹੜੀ ਹੈਗੀ ਆ ਉਹ ਕਿਸ ਹੱਦ ਤੱਕ ਮਤਲਬ ਠੀਕ ਹੈ?
ਸਰ, ਮਾਸਟਰਬੇਸ਼ਨ ਨੂੰ ਦੇਖੋ, ਮੈਂ ਤਾਂ ਤੁਹਾਨੂੰ ਇਹਦੇ ਬਾਰੇ ਇੱਕ ਨੈਗੇਟਿਵ ਸਾਈਨ ਹੀ ਕਹੂੰਗਾ ਇੱਕ ਤਰ੍ਹਾਂ ਦਾ। ਹੈਬਿਟਸ 'ਚ ਜੇ ਕਹੀਏ ਤਾਂ ਉਹਨੂੰ ਇੱਕ ਨੈਗੇਟਿਵ ਕਾਲਮ 'ਚ ਹੀ ਰੱਖੂੰਗਾ। ਇਹ ਕੋਈ ਅੱਛੀ ਚੀਜ਼ ਨਹੀਂ ਹੈ। ਦੇਖੋ, ਕੁਦਰਤ ਨੇ ਆਪਾਂ ਨੂੰ, ਜੇ ਬੰਦਾ ਉਹਦੇ ਕੀ ਹੈ ਆਪਾਂ ਹਸਤ ਮੈਥੁਨ ਕਰਦਾ ਹੈ, ਇਹ ਇੱਕ ਜਿਹਨੂੰ ਆਪਾਂ ਕਹਿ ਸਕਦੇ ਹਾਂ ਇੰਗਲਿਸ਼ 'ਚ ਇੱਕ ਸਲੈਂਗ ਹੈਬਿਟ ਹੈ।
ਠੀਕ ਹੈ sir, it's not a good sign. Hormone ਆਪਣਾ ਬਣਦਾ ਹੈਗਾ, ਹੈ ਨਾ ਸਰ? ਉਹ ਹਾਰਮੋਨ ਨੂੰ ਆਪਾਂ ਯੂਜ਼ ਅਪ ਕਰ ਲਾਂਗੇ। ਇੱਕ ਲਿਮਿਟ ਹੁੰਦੀ ਹੈ ਨਾ ਹਰ ਇੱਕ ਚੀਜ਼ ਦੀ।
ਲਿਮਿਟ ਤਾਂ ਕਰ ਸਕਦੇ ਹਾਂ ਮਤਲਬ।
ਇੱਕ ਐਂਜ਼ਾਈਮ ਹੈ, ਉਹ ਬਣ ਰਿਹਾ, ਹਾਰਮੋਨ ਹੈ, ਉਹ ਵੀ ਬਣ ਰਿਹਾ ਹੈ, ਹੈ ਨਾ ਸਰ? ਉਹਨੂੰ ਇੱਕ ਸਰਕਲ ਹੈ, ਸਰਕਲ ਚਾਹੀਦਾ ਹੈ, ਤੁਹਾਨੂੰ ਇੱਕ ਰਿਲੈਕਸੇਸ਼ਨ ਚਾਹੀਦੀ ਹੈ। ਹਾਰਮੋਨ ਨੇ, ਇੱਕ ਹਾਰਮੋਨ ਦਾ ਕੰਮ ਹੈਗਾ ਟੈਸਟੋਸਟੇਰੋਨ ਦਾ ਸੀਮਨ ਬਣਾਉਣਾ। ਉਹ ਸੀਮਨ ਆਪਾਂ ਦੁਬਾਰਾ ਹੱਥ ਨਾਲ ਇੱਕ ਸਟਿਮੂਲਸ ਦੇ ਕੇ ਬਣਾ ਰਹੇ ਹਾਂ, ਹੈ ਨਾ ਸਰ? ਉਸ ਹੱਥ ਨਾਲ ਸਟਿਮੂਲਸ ਦੇ ਰਹੇ ਹਾਂ ਤਾਂ ਆਪਣਾ ਜਿਹੜਾ ਮੈਂਟਲ ਜਿਹੜੇ ਆਪਣੇ ਬਲੌਕਸ ਨੇ ਰਿਲੇਟਡ ਟੂ ਸੈਕਸ਼ੂਅਲ ਪਲੈਜਰ, ਉਹ ਆਬਵੀਅਸਲੀ ਡਿਸਟਰਬ ਹੋਣਗੇ, because ਇਹਨੂੰ ਆਪਾਂ ਸਹੀ ਮਾਇਨੇ ਨਾਲ ਉਹ ਨਹੀਂ ਕਹਿ ਸਕਦੇ ਨਾ।
ਡਾਕਟਰ ਸਾਹਿਬ, ਲੋਕ ਬਚਪਨ ਦੀ ਗਲਤੀਆਂ ਜਿੱਦਾਂ ਮੈਸਟਰਬੇਸ਼ਨ ਦੇ ਨਾਲ, ਹੋਰ ਪ੍ਰੋਬਲਮਸ ਦੇ ਨਾਲ ਆਉਂਦੇ ਨੇ ਔਰ ਬੜੇ ਡਿਪਰੈਸ ਹੁੰਦੇ ਨੇ, ਔਰ ਜਦੋਂ ਤੁਹਾਡੇ ਕੋਲ ਆਉਂਦੇ ਨੇ, ਉਹ ਮੂੰਹ ਲਟਕਾਏ, ਸਿਰ ਲਟਕਾਏ ਜਾਂਦੇ ਨੇ ਖੁਸ਼ੀਆਂ ਲੈ ਕੇ। ਜਿਹੜਾ ਬੰਦਾ ਇੱਕ ਵਾਰੀ ਵਿਜੇਪਾਲ ਹਸਪੀਟਲ 'ਚ ਆ ਗਿਆ, ਉਹ ਖੁਸ਼ੀ ਲੈ ਕੇ ਜਾਊਗਾ। ਕੀ ਕਹਿਣਾ ਚਾਹੋਗੇ ਕਿ ਤੁਹਾਡਾ ਏਮ ਹੀ ਇਹ ਹੈ ਕਿ ਜਿਹੜਾ ਪੇਸ਼ੈਂਟ ਸਾਡੀ ਇੱਕ ਵਾਰੀ ਪ੍ਰਮਿਸ 'ਚ ਆ ਗਿਆ, ਅਸੀਂ ਉਹਨੂੰ ਇੱਕ ਖੁਸ਼ੀ ਦੇ ਕੇ ਭੇਜਣਾ?
ਹਾਂਜੀ ਸਰ, ਮੈਂ ਇਹ ਕਹਿ ਰਿਹਾ, ਇਹਦੇ 'ਚ ਤੁਹਾਡੀ ਗੱਲ ਜਮਾਂ ਸਹੀ ਹੈ ਕਿ ਸਾਡਾ ਜੋ ਮਕਸਦ ਹੈਗਾ ਉਹ ਪੇਸ਼ੈਂਟ ਨੂੰ ਖੁਸ਼ ਕਰਨਾ ਹੈ, ਕਿਉਂਕਿ ਉਹਦਾ ਜੇ ਟਰੀਟਮੈਂਟ ਸਹੀ ਹੋਊਗਾ ਤਾਂ ਹੀ ਉਹ ਖੁਸ਼ ਹੋਊਗਾ। ਇਹਦੇ ਵਿੱਚ ਮੈਂ ਆਪਦਾ ਪੂਰਾ 100% ਐਸ਼ੋਰੈਂਸ ਦਿੰਦਾ ਕਿ ਪੇਸ਼ੈਂਟਸ ਜੋ ਵੀ ਸਾਡੇ ਕੋਲ ਆਉਂਦੇ ਨੇ, ਉਹਨਾਂ ਦਾ ਮੇਰਾ ਵਾਅਦਾ ਰਹਿੰਦਾ ਕਿ ਅਸੀਂ ਪੂਰਾ ਉਹਦਾ ਟਰੀਟਮੈਂਟ ਸੈਟਿਸਫੈਕਟਰੀਲੀ ਕੰਪਲੀਟ ਕਰਕੇ ਭੇਜਦੇ ਹਾਂ।
ਡਾਕਟਰ ਸਾਹਿਬ, ਇਹ ਹਸਪੀਟਲ ਜਿਹੜਾ, ਇਹਦੇ ਨਾਲ ਨਾਲ, ਹਸਪੀਟਲ ਦੇ ਨਾਲ ਨਾਲ ਤੁਸੀਂ ਸਮਾਜ ਸੇਵੀ ਦੇ ਤੌਰ ਤੇ ਵੀ ਕੰਮ ਕਰਦੇ ਹੋ। ਕੀ ਕਹਿਣਾ ਚਾਹੋਗੇ ਕਿ ਕੋਈ ਬੰਦਾ ਆ ਗਿਆ, ਕਿਸੇ ਨੂੰ ਕਿਸੇ ਦੀ ਪ੍ਰੋਬਲਮ ਹੈਗੀ ਆ, ਕਿਉਂਕਿ ਫਾਦਰ ਨੇ ਵੈਲਨੈਸ ਤੇ ਲੋਕਾਂ ਦੇ ਜ਼ਿੰਦਗੀ ਲਾਤੀ ਉਹਨੇ, ਪਾਪੇ ਨੇ ਹਮੇਸ਼ਾ ਉਹ ਹਰੇਕ ਗਰੀਬ ਦੀ ਬਾਂਹ ਫੜਦਾ ਸੀਗਾ, ਲੋਕੀ ਉਹ ਐਕਸੈਪਟ ਕਰਦੇ ਸੀ, ਔਰ ਤੁਸੀਂ ਵੀ ਕਿਸੇ ਹੱਦ ਤੱਕ ਉਹਨਾਂ ਦੇ ਨਾਲ ਅਟੈਚ ਹੁੰਦੇ ਹੋ ਔਰ ਲੋਕਾਂ ਦੀ ਸੇਵਾ ਦੇ ਵਿੱਚ ਕਦੇ ਵੀ ਪਿੱਛੇ ਨਹੀਂ ਹਟਦੇ। ਕੋਈ ਬੰਦਾ ਬਾਹਲਾ ਪੂਰ ਆ ਗਿਆ, ਕੋਈ ਕਿਸੇ ਨੇ ਗਰੀਬ ਲੜਕੇ ਦੀ ਸ਼ਾਦੀ ਕਰਨੀ ਆ, ਕੋਈ ਸਮਾਜ ਸੇਵੀ ਆ ਗਏ, ਤਾਂ ਕਦੀ ਇਸ ਦਰ ਤੋਂ ਕੋਈ ਖਾਲੀ ਨਹੀਂ ਜਾਂਦਾ, ਕਿਉਂਕਿ ਫਾਦਰ ਨੇ ਜੋ ਵਾਈਬ੍ਰੇਸ਼ਨਸ ਪਾਈਆਂ ਸੀਗੀਆਂ, ਉਹੀ ਵਾਈਬ੍ਰੇਸ਼ਨ ਚੱਲ ਰਹੀਆਂ।
ਹਾਂਜੀ, ਦੇਖੋ ਸਰ, ਸਮਾਜ ਸੇਵੀ ਹੋਣਾ ਇੱਕ ਮੇਰਾ ਇੱਕ ਹੌਬੀ ਹੈ, ਇੱਕ ਪੈਸ਼ਨ ਹੈ। ਦੇਖੋ, ਇੱਕ ਸਮਾਜ 'ਚ ਜੋ ਪ੍ਰੋਬਲਮਸ ਹੁੰਦੀਆਂ, ਇੱਕ ਡਾਕਟਰ ਕੋਲੇ ਚਲੋ ਕਈ ਵਾਰੀ ਟਾਈਮ ਇੰਨਾ ਨਹੀਂ ਹੁੰਦਾ ਕਿ ਉਹ ਆਪਦੇ ਹੋਸਪਿਟਲ ਨੂੰ ਛੱਡ ਕੇ ਦੂਸਰਾ ਕੁਛ ਹੋਰ ਦੇਖੇ। ਟਾਈਮ ਦੇਖੋ ਬਣਾਉਣਾ ਪੈਂਦਾ, ਟਾਈਮ ਕਿਸੇ ਕੋਲ ਹੁੰਦਾ ਨਹੀਂ ਹੈ, ਟਾਈਮ ਬਣਾਉਣਾ ਪੈਂਦਾ। ਤਾਂ ਸਮਾਜ ਸੇਵੀ ਜਿਹੜਾ ਆਪਣਾ ਸੋਸ਼ਲ ਵਰਕ ਹੈ, ਜੋ ਆਪਣਾ ਸੁਸਾਇਟੀ ਨੂੰ ਅਪਲਿਫਟ ਕਰਨ ਵਾਸਤੇ ਜੋ ਆਪਾਂ ਜਿੰਨਾ ਕੁ ਆਪਾਂ ਐਫਰਟ ਕਰ ਸਕਦੇ ਹਾਂ, ਉਹ ਮੈਂ ਪੂਰੀ ਕੋਸ਼ਿਸ਼ ਕਰਦਾ।
ਡਾਕਟਰ ਸਾਹਿਬ, ਤੁਸੀਂ ਸਾਨੂੰ ਸਮਾਂ ਦਿੱਤਾ ਔਰ ਅੱਜ ਅਸੀਂ ਤੁਹਾਨੂੰ 21 ਤੋਂ ਬਾਅਦ 'ਚ ਅੱਜ ਮਿਲ ਰਹੇ ਹਾਂ 25 ਦੇ ਵਿੱਚ। ਪ੍ਰਮਾਤਮਾ ਕਰੇ, ਉਸ ਟਾਈਮ ਤੇ ਤੁਸੀਂ ਬੜੇ ਇੱਕ ਔਖਾ ਸਮਾਂ ਸੀਗਾ, ਫਾਦਰ ਗਏ ਸੀਗੇ, ਉਸ ਸਦਮੇ ਤੋਂ ਤੁਸੀਂ ਉੱਭਰ ਕੇ ਆਪਣੀ ਜ਼ਿੰਦਗੀ ਨੂੰ ਦੁਬਾਰਾ ਤੋਂ ਪੋਜ਼ਿਟਿਵਿਟੀ ਵੱਲ ਲੈ ਕੇ, ਲੋਕਾਂ ਦੀ ਸੇਵਾ ਕਰਕੇ, ਅੱਜ ਵੀ ਫਾਦਰ ਨਾਲ ਹੀ ਆ ਸਾਡੇ, ਉਹ ਕਿਹੜਾ ਕਿਤੇ ਗਏ ਨੇ। ਉਹਨਾਂ ਦੀਆਂ ਵਾਈਬ੍ਰੇਸ਼ਨਾਂ ਪਵਿੱਤਰਤਾ ਦੀਆਂ ਅੱਜ ਵੀ ਤੁਹਾਡੇ ਨਾਲ ਅਟੈਚ ਹੈਗੀਆਂ ਔਰ ਉਹਨਾਂ ਨੇ ਇੱਕ ਐਸਾ ਅੰਪਾਇਰ ਬਣਾ ਕੇ ਗਏ ਨੇ ਕਿ ਲੋਕ ਅੱਜ ਵੀ ਆ ਕੇ, ਕੋਈ ਵਿਦੇਸ਼ਾਂ ਤੋਂ, ਕੋਈ ਦੇਸ਼ਾਂ ਤੋਂ, ਕੋਈ ਲੀਡਰ, ਤੇਰੇ ਡੈਡੀ ਵਰਗਾ ਕੋਈ ਨਹੀਂ, ਤੇਰੇ ਡੈਡੀ ਵਰਗਾ ਕੋਈ ਨਹੀਂ। ਫਿਰ ਤੁਹਾਡਾ ਮਨੋਬਲ ਵੱਧਦਾ ਔਰ ਹੌਸਲਾ, ਔਰ ਤੁਸੀਂ ਉਹਨਾਂ ਨੂੰ ਉਹੀ ਪੋਜ਼ਿਟਿਵਿਟੀ ਦਿੰਦੇ ਹੋ ਔਰ ਜਿਹੜੇ ਲੋਕਾਂ ਨੂੰ ਮਾਣ ਆ ਤੁਹਾਡੇ ਤੇ, ਉਹ ਮਾਣ ਉਹਨਾਂ ਦਾ ਉੱਦਾਂ ਹੀ ਪੂਰਾ ਕਰਦੇ ਹੋ। ਤੁਹਾਡਾ ਸਾਨੂੰ ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।
ਹਾਂਜੀ, ਮੈਂ ਸਾਰੇ ਸਰੋਤਿਆਂ ਨੂੰ ਤੁਹਾਡੇ ਆਪਣੇ thanks ਕਹਿਣਾ ਚਾਹੂੰਗਾ ਜਿਨ੍ਹਾਂ ਨੇ ਆਪਣਾ ਵੀਡੀਓ ਦੇਖਿਆ। ਪਲੱਸ ਮੈਂ ਸਭ ਨੂੰ ਇਹ ਦੱਸਣਾ ਚਾਹੂੰਗਾ, ਜੇ ਤੁਸੀਂ ਕਿਸੇ ਵੀ ਸੈਕਸ ਵਰਕ ਤੋਂ ਪੀੜਿਤ ਹੋ, ਚਾਹੇ ਸ਼ੁਕਰਾਣੂਆਂ ਦੀ ਕਮੀ ਹੈ, ਨਪੁੰਸਕਤਾ ਹੈ, ਆਪਣਾ ਸਖਤਾਈ ਘੱਟ ਹੋਣਾ ਹੈ, ਤਾਂ ਇਹ ਜਿਹੀ ਸ਼ਿਕਾਇਤਾਂ ਲਈ ਤੁਸੀਂ ਸਾਡੇ ਹਸਪੀਟਲ ਵਿਜੇਪਾਲ ਹਸਪੀਟਲ, ਨਜ਼ਦੀਕ ਗਨੇਸ਼ ਨਗਰ ਬੱਸ ਸਟਾਪ, ਨੇੜੇ ਆਪਣੇ ਸੰਤ ਨਿਰੰਕਾਰੀ ਭਵਨ, ਗਨੇਸ਼ ਨਗਰ ਬੱਸ ਸਟਾਪ, GT road, Bathinda ਵਿਖੇ ਸਾਨੂੰ ਕੰਸਲਟ ਕਰੋ।
ਦਰਸ਼ਕੋ, ਫੋਨ ਨੰਬਰ ਨੀਚੇ ਚੱਲ ਰਿਹਾ ਹੈ। ਡਾਕਟਰ ਸਾਹਿਬ, ਇੱਕ ਵਾਰੀ ਫੋਨ ਨੰਬਰ ਵੀ ਪਲੀਜ਼ ਆਪਣਾ ਬੋਲ ਵੀ ਦਿਓ।
ਹਾਂਜੀ ਸਰ, ਪੇਸ਼ੈਂਟ ਸਾਨੂੰ ਬੇਝਿਜਕ ਜਦੋਂ ਮਰਜ਼ੀ ਕਾਲ ਜਾਂ WhatsApp ਕਰ ਸਕਦੇ ਹਨ 9814303360। ਆਪਣੀ ਕੋਈ ਵੀ ਕੁਐਰੀ ਹੈ, ਉਹ ਆਡੀਓ ਮੈਸੇਜ ਰਾਹੀਂ 9814303360 'ਤੇ ਆਪਣਾ ਕੁਆਟ ਕਰ ਸਕਦੇ ਹਾਂ ਜਾਂ ਆਪਣਾ ਜੋ ਵੀ ਹੈ ਮਸਲਾ ਉਹ ਤੁਸੀਂ ਦੱਸ ਸਕਦੇ ਹੋ। ਉਹਦਾ ਸੈਟਿਸਫੈਕਟਰੀ ਆਪਾਂ ਸੋਲਿਊਸ਼ਨ ਦੱਸਾਂਗੇ ਅਤੇ ਉਹਦਾ ਇਲਾਜ ਲਈ ਜੋ ਵੀ ਮੈਡੀਸਿਨ ਜੋ ਵੀ ਹੈ ਉਹ ਆਪਾਂ ਕਰਾਂਗੇ।
ਦੱਸੋ, ਕਿਹੜਾ ਫੇਸਬੁੱਕ ਪੇਜ ਆ ਤੁਹਾਡਾ, ਕਿਹੜਾ ਇੰਸਟਾ ਦਾ ਹੈਗਾ? ਕਿਉਂਕਿ ਤੁਸੀਂ ਲੰਬੇ ਸਮੇਂ ਤੋਂ ਆਪਣੀ ਸੇਵਾ ਜਿਹੜੀ ਹੈਗੀ ਆ ਲੋਕਾਂ ਨੂੰ ਦੇ ਰਹੇ ਆ ਔਰ ਪੇਸ਼ੈਂਟਸ ਦੇ ਰਿਵਿਊ ਵੀ ਤੁਹਾਡੇ ਉਹਦੇ ਚ ਪਏ ਹੋਏ ਆ। ਕਿਹੜਾ ਪੇਜ ਆ ਤੁਹਾਡਾ?
ਹਾਂਜੀ sir, Vijaypal hospital, GT road, Ganesh Nagar bus stop, Bathinda 'ਤੇ ਸਰਚ ਕਰ ਸਕਦੇ ਹਾਂ ਗੂਗਲ 'ਤੇ, they will get the page.
Thank you doctor.
Okay.